ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ ਮਨਵੀਰ ਸਿੰਘ ਜੀ ਦੇ ਨਾਲ, ਜਿਨ੍ਹਾਂ ਨੂੰ ਪ੍ਰੋਬਲਮ ਸੀਗੀ Psoriasis ਦੀ ਔਰ ਇਹਨਾਂ ਨੂੰ 2 ਸਾਲ ਹੋ ਗਏ ਸੀ ਜੂਝਦੇ ਹੋਏ। ਬੱਚਾ ਹੈਗਾ ਇਹ। ਇਹਨਾਂ ਦੇ ਫਾਦਰ ਸਾਹਿਬ ਪ੍ਰਤਾਪ ਸਿੰਘ ਜੀ ਇਹਨਾਂ ਨੂੰ ਲੈ ਕੇ ਆਏ ਸੀ ਸਾਡੇ ਕੋਲ ਔਰ ਇਹ ਬੱਚੇ ਦੇ ਨਾਲ ਇੰਨੀ ਜ਼ਿਆਦਾ ਸਮੱਸਿਆ ਕੀ ਸੀਗੀ ਕਿ ਇਹਦੇ ਰੈਸ਼ਿਸ ਤਾਂ ਸੀਗੇ ਸਕਿਨ ਦੇ ਉੱਤੇ, ਲੇਕਿਨ ਇਹਦੇ ਜਿਹੜੇ ਫਰੈਂਡਸ ਸੀਗੇ ਜਾਂ ਟੀਚਰਸ ਸੀਗੇ ਜਿਹੜੇ ਸਕੂਲ ਦੇ ਵਿੱਚ, ਉਹ ਇਹਨੂੰ ਜ਼ਿਆਦਾ ਬੁਲੀ ਕਰਦੇ ਸੀ, ਇਹਨੂੰ ਜੋ ਹੈ ਪਰੇਸ਼ਾਨ ਕਰਦੇ ਸੀਗੇ ਕਿ ਇਹਦੀ ਜਿਹੜੀ ਪ੍ਰੋਬਲਮ ਹੈਗੀ ਆ ਉਹ ਹੋ ਸਕਦਾ ਕੰਟੇਜੀਨੀਅਸ ਜਾਂ ਛੂਤ ਦੀ ਨਾ ਹੋਵੇ, ਇਸ ਕਰਕੇ। ਔਰ ਉਹਦੇ ਪੇਰੈਂਟਸ ਨੂੰ ਬਾਰ-ਬਾਰ ਕਾਲ ਕਰਕੇ ਉਹਨੂੰ ਬੁਲਾਇਆ ਜਾਂਦਾ ਸੀ ਉਹਨਾਂ ਨੂੰ ਔਰ ਉਹ ਬੱਚੇ ਨੂੰ ਘਰ ਲਿਜਾਣ ਲਈ ਕਿਹਾ ਜਾਂਦਾ ਸੀਗਾ। ਇਹ ਬਹੁਤ ਹੀ ਪਰੇਸ਼ਾਨ ਰਹਿੰਦੇ ਸੀ ਔਰ ਬੱਚਾ ਕਾਫੀ ਸਾਈਕੋਲੋਜੀਕਲੀ ਵੀ ਡਿਪਰੈਸ਼ਨ ਦੇ ਵਿੱਚ ਰਹਿ ਰਿਹਾ ਸੀਗਾ। ਇਹਨਾਂ ਨੇ ਸਾਨੂੰ ਕੰਸਲਟ ਕੀਤਾ। 2 ਸਾਲ ਤੋਂ ਬੱਚਾ ਜਿਹੜਾ ਸਫਰ ਹੋ ਰਿਹਾ ਸੀ, ਉਹਨਾਂ ਦੇ ਪੇਰੈਂਟਸ ਨੂੰ ਇਹ ਅਵੇਅਰਨੈਸ ਹੀ ਨਹੀਂ ਸੀਗੀ ਕਿ ਉਹ ਜਿਹੜਾ ਬੱਚਾ ਹੈਗਾ ਉਹਨੂੰ Psoriasis ਦੀ ਦਿੱਕਤ ਹੈ ਤੇ ਔਰ ਉਹਨਾਂ ਦੀ ਡਾਈਟ ਨੂੰ ਚੇਂਜ ਕੀਤਾ ਜਾਏ ਤੇ ਉਹ ਬੱਚਾ ਠੀਕ ਹੋ ਸਕਦਾ ਹੈ। ਉਹਨਾਂ ਨੇ ਸਾਡੇ ਤੋਂ 6 ਮਹੀਨੇ ਦਵਾਈ ਲਈ। ਕੁਝ ਦਵਾਈ ਦੇ ਨਾਲ ਉਹਨਾਂ ਨੂੰ ਪਰਹੇਜ਼ ਦੱਸੇ ਗਏ। ਫਾਸਟ ਫੂਡ, ਬਰਗਰ ਬਹੁਤ ਜ਼ਿਆਦਾ ਉਹ ਖਾਂਦਾ ਸੀਗਾ, ਹਫਤੇ ਦੇ ਵਿੱਚ 2 ਜਾਂ 3 ਵਾਰੀ ਉਹਨੇ ਬਰਗਰ ਹੀ ਖਾਣਾ। ਇਹ ਸਭ ਚੀਜ਼ਾਂ ਨੂੰ ਅਸੀਂ ਉਹਨੂੰ ਅਵੋਇਡ ਕਰਨ ਲਈ ਦਿੱਤਾ, ਫਰਾਈਡ ਚੀਜ਼ਾਂ ਉਹਦੀਆਂ ਬੰਦ ਕੀਤੀਆਂ। ਅੱਜ ਇਹ ਸਥਿਤੀ ਹੈਗੀ ਹੈ ਕਿ ਬੱਚਾ ਜਿਹੜਾ 6 ਮਹੀਨੇ ਦੀ ਟਰੀਟਮੈਂਟ ਤੋਂ ਬਾਅਦ ਸਾਰੇ ਰੈਸ਼ਿਸ ਜਿਹੜੇ ਹੈਗੇ ਉਹਦੀ ਬਾਡੀ ਤੋਂ ਜਾ ਚੁੱਕੇ ਨੇ ਔਰ ਉਹਦੇ ਜਿਹੜੇ ਫਰੈਂਡਸ ਸੀ, ਉਹਦੀ ਜਿਹੜੀ ਦੋਸਤੀ ਸੀਗੀ, ਉਹ ਹੁਣ ਬਹੁਤ ਅੱਛੀ ਬਣ ਗਈ ਹੈ। ਬੱਚਿਆਂ ਦੇ ਨਾਲ ਅੱਛੀ ਤਰ੍ਹਾਂ ਖੇਲਦਾ ਹੈ ਔਰ ਆਪਣੀ ਜੀਵਨ ਨੂੰ ਬਤੀਤ ਕਰ ਰਿਹਾ ਹੈਗਾ। ਇਸੇ ਤਰ੍ਹਾਂ ਜਿਹੜੇ ਪੇਸ਼ੈਂਟ Psoriasis ਤੋਂ ਪਰੇਸ਼ਾਨ ਨੇ ਜਾਂ ਜਿਹੜੇ ਬੱਚਿਆਂ ਦੇ ਵਿੱਚ ਇਹ ਸਮੱਸਿਆ ਹੈ, ਸਾਈਕੋਲੋਜੀਕਲੀ ਸਟ੍ਰੈਸ ਦੇ ਵਿੱਚ ਜਾ ਚੁੱਕੇ ਨੇ, ਉਹ ਸਾਨੂੰ ਸੰਪਰਕ ਕਰਨ ਤਾਂ ਕਿ ਉਹਨਾਂ ਦੀ ਬਿਮਾਰੀ ਠੀਕ ਹੋ ਸਕੇ। ਧੰਨਵਾਦ।